ਗੁਰਦੁਆਰਾ ਹਰਗੋਬਿੰਦ ਸਾਹਿਬ ਪਿੰਡ ਬਿਲਾਸਪੁਰ ਵਿਖੇ ਇਕੱਤਰ ਹੋਏ ਹਾਂ। ਬੜੀ ਪਾਕ ਪਵਿੱਤਰ ਜਗ੍ਹਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਹ ਪਿਛਲੇ ਦਿਨੀ ਸਾਡਾ ਕਿਸਾਨ ਜਥੇਬੰਦੀ ਦੇ ਨਾਲ ਥੋੜਾ ਜਿਹਾ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਿਆ ਸੀ। ਬੜਾ ਮੰਦਭਾਗਾ ਸੀ, ਬੜੀ ਮਾੜੀ ਗੱਲ ਸੀ, ਮਾੜੀ ਘਟਨਾ ਸੀ। ਸੋ ਅਸੀਂ ਅ, ਅੱਜ ਗੁਰਦੁਆਰਾ ਸਾਹਿਬ ਵਿੱਚ ਬੈਠ ਕੇ ਸਾਰੇ ਜੋ ਪਿੱਛੇ ਹੋਇਆ ਉਹਦੇ ਤੇ ਅਸੀਂ ਚਰਚਾ ਕੀਤੀ, ਮਹਿਸੂਸ ਕੀਤਾ ਵੀ ਜੋ ਹੋਇਆ ਇਹ ਨਹੀਂ ਸੀ ਹੋਣਾ ਚਾਹੁੰਦਾ ਚਾਹੀਦਾ। ਸੋ ਅੱਜ ਸਾਡਾ ਆਪਸ ਵਿੱਚ ਜੋ ਮਤਭੇਦ ਸੀ, ਜੋ ਇੱਕ ਦੂਸਰੇ ਪ੍ਰਤੀ ਕੋਈ ਸ਼ੰਕਾ ਸੀ, ਗਲਤ ਫਹਿਮੀਆਂ ਸੀ, ਉਹ ਸਾਰੀਆਂ ਦੂਰ ਹੋ ਗਈਆਂ। ਸੋ ਮੈਂ ਜਥੇਬੰਦੀ ਨਾਲ ਪਹਿਲਾਂ ਵੀ ਹਮੇਸ਼ਾ ਰਿਹਾ, ਜਿੰਨੀਆਂ ਵੀ ਕਿਸਾਨ ਜਥੇਬੰਦੀਆਂ, ਜਿੰਨੀਆਂ ਵੀ ਮਜ਼ਦੂਰ ਜਥੇਬੰਦੀਆਂ, ਜਿੰਨੀਆਂ ਵੀ ਪੰਜਾਬ ਦੀਆਂ ਜਥੇਬੰਦੀਆਂ, ਪਹਿਲਾਂ ਵੀ ਹਮੇਸ਼ਾ ਨਾਲ ਰਹੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਆਖਰੀ ਸਾਹ ਤੱਕ ਮੈਂ ਨਾਲ ਰਹੂੰਗਾ। ਤੇ ਮੈਂ ਸਾਰੇ ਅ, ਕਿਸਾਨ ਭਰਾਵਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਪੰਜਾਬ ਸਰਕਾਰ ਕਿਸਾਨਾਂ ਦੇ ਲਈ ਬੜਾ ਕੁਝ ਕਰ ਰਹੀ ਹੈ, ਬੜੀਆਂ ਸਹੂਲਤਾਂ ਦੇ ਰਹੀ ਹੈ ਤੇ ਸਰਕਾਰ ਦੀ ਮਦਦ ਕਰੋ। ਤੇ ਮੈਂ ਫਿਰ ਕਹਿੰਦਾ ਵੀ ਸਾਡਾ ਆਪਸੀ ਮਤਭੇਦ ਸੀ ਜਿਹੜਾ ਉਹ ਦੂਰ ਹੋ ਗਏ। ਇਹਨਾਂ ਦਾ ਕੋਟ ਕੋਟ ਧੰਨਵਾਦ। ਸੋ ਵਾਹਿਗੁਰੂ ਜੀ ਕਾ ਖਾਲਸਾ।